ਕੀ ਹਾਲ ਨੇ ਰਣਵੀਰ?
ਹਾਲ ਦਲੇਰ ਵਧੀਆ, ਤੂੰ ਸੁਣਾ।
ਵਧੀਆ। ਰਣਵੀਰ, ਸਰਕਾਰ ਨੇ ਨਾ ਪਿੱਛੇ ਜੇ ਐਕਸਟੈਂਸ਼ਨਾਂ ਬੰਦ ਕਰਤੀਆਂ ਦੀਆਂ ਵਰਕ ਪਰਮਿਟ ਦੀਆਂ,
ਹੂੰ
ਅਤੇ ਉਹਦੇ ਖਾਮਿਆਜੇ ਹੁਣ ਭੁਗਤਣੇ ਪੈ ਰਹੇ ਨੇਗੇ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਉਹਨਾਂ ਨੂੰ, ਕਿਉਂਕਿ ਐਕਸਪੀਰੀਅੰਸ ਪੂਰੇ ਨੇ ਬਈ, ਠੀਕ ਹੈ।
ਹੂੰ ਬਿਲਕੁਲ।
ਡਰਾਅ ਆਪਾਂ ਨੂੰ ਪਹਿਲਾਂ ਪਤਾ ਇਹਨਾਂ ਨੇ ਕਈ ਕੈਟਾਗਰੀਆਂ 'ਚ ਵੰਡਤਾ ਤੀ, ਠੀਕ ਹੈ।
ਹਾਂ। ਹੂੰ।
ਮਤਲਬ ਐਕਸਪ੍ਰੈਸ ਵਾਲਾ ਸਿਸਟਮ ਹੈ ਚੱਕਤਾ ਇਹਨਾਂ ਨੇ, ਠੀਕ ਹੈ।
ਹਾਂ।
ਪੀ ਐਨ ਪੀ ਵਾਲਾ ਸਿਸਟਮ ਚੱਕਤਾ, ਦੂਏ ਲੋਟ ਲਾਤਾ, ਕੈਟਾਗਰੀਆਂ ਵੰਡਤੀਆਂ, ਕਿਸੇ ਦਾ ਆਉਂਦਾ ਡਰਾ, ਕਿਸੇ ਦਾ ਆਉਂਦਾ ਨਹੀਂ, ਕਿਸੇ ਦਾ ਨਾਂ ਲੱਗ ਜਾਂਦਾ, ਕਿਸੇ ਦਾ ਲੱਗਦਾ ਨਹੀਂ।
ਹੂੰ। ਬਿਲਕੁਲ। ਹੂੰ।
ਕਈ ਜਿਨ੍ਹਾਂ ਨੇ ਦੋ ਦੋ ਸਾਲ ਦੇ ਪੇਰੋਲ ਚੱਲ ਰਹੇ ਨੇ, ਐਕਸਪੀਰੀਅੰਸ ਵੀ ਪੂਰਾ ਕਰੀ ਬੈਠੇ ਨੇ, ਆਈਲੈਟਸ ਵੀ ਦੁਬਾਰੇ ਤੱਕ ਮਤਲਬ ਐਕਸਪਾਇਰ ਹੋ ਗਈ ਉਹਨਾਂ ਦੀ, ਦੁਬਾਰੇ ਆਈਲੈਟਸ ਵੀ ਦੇਈ ਬੈਠੇ ਨੇਗੇ ਨਾ, ਵਰਕ ਪਰਮਿਟ ਵੀ ਐਕਸਪਾਇਰ ਹੋ ਰਿਹਾ।
ਹਾਂ। ਹੂੰ। ਬਿਲਕੁਲ।
ਗਲਤੀ ਤਾਂ ਉਹਨਾਂ ਦੀ ਕੋਈ ਨਹੀਂ,
ਹੂੰ ਹੂੰ
ਕੋਈ ਗਲਤੀ ਨਹੀਂ, ਪੜ੍ਹਾਈ ਕੀਤੀ, ਵਰਕ ਪਰਮਿਟ ਲਿਆ, ਪਹਿਲਾਂ ਐਕਸਟੈਂਸ਼ਨ ਹੁੰਦੀ ਸੀ, ਐਕਸਟੈਂਸ਼ਨ ਵੀ ਲਈ, ਹੁਣ ਐਕਸਟੈਂਸ਼ਨ ਇਹਨਾਂ ਨੇ ਕਰਤੀਆਂ ਬੰਦ, ਹੁਣ ਉਹ ਕਿੱਧਰ ਜਾਣ?
ਬਿਲਕੁਲ। ਹੂੰ ਹੂੰ
ਉਹਨਾਂ ਨੂੰ ਤਾਂ ਐਲ ਐਮ I ਦਾ ਰਾਹ ਰਹਿ ਗਿਆ ਨਾ, ਐਲ ਐਮ I।
ਬਿਲਕੁਲ। ਹੂੰ
ਹੁਣ ਉਹ ਜੇ ਐਲ ਐਮ I ਲੈਂਦੇ ਨੇ, ਜੇ ਤਾਂ ਲੈਂਦੇ ਨੇ ਮੁਫਤ, ਤਾਂ ਅਗਲਾ ਲਊ ਠੋਕ ਕੇ ਕੰਮ, ਠੀਕ ਹੈ।
ਹੂੰ ਬਿਲਕੁਲ।
ਜੇ ਕੋਈ ਟਰੱਕਿੰਗ ਬਿਜ਼ਨਸ 'ਚ ਲੈਂਦਾ ਤਾਂ ਅਗਲਾ ਠੋਕ ਕੇ ਕੰਮ ਲਊਗਾ, ਜਿੱਧਰ ਨੂੰ ਕਹੂਗਾ ਉੱਧਰ ਜਾਣਾ ਪਊ, ਜੇ ਕਹੂ ਰਾਤ ਨੂੰ ਦੋ ਵਜੇ ਜਾਂ ਤਿੰਨ ਵਜੇ ਜਾਣਾ ਤਾਂ ਜਾਣਾ ਪਊ, ਠੀਕ ਹੈ।
ਹੂੰ ਬਿਲਕੁਲ।
ਜੇ ਲੈਂਦੇ ਨੇਗੇ ਮੁਫਤ, ਉਹ ਆਪਣਾ ਪੈਸੇ ਦੇ ਕੇ, ਗੱਲ ਫੇਰ ਉੱਥੇ ਹੈ।
ਪੈਸੇ ਦੇ ਕੇ, ਹਾਂ। ਹੂੰ।
ਅਗਲਾ ਕਹਿ ਦੂ ਮੈਂ ਤੁਹਾਨੂੰ ਐਲ ਐਮ I ਦਵਾਈ ਆ, ਤੁਹਾਡੇ ਪੁਆਇੰਟ ਪੂਰੇ ਕਰੇ ਨੇ, ਹਾਲਾਂਕਿ ਹਾਂ ਸਾਲ 'ਚ ਪੀ ਆਰ ਹੋ ਜਾਣਗੇ, ਪੁਆਇੰਟ ਵੱਧ ਜਾਣਗੇ, ਚਲੋ ਜੇ ਵਧੀਆ ਰਿਹਾ ਸਾਰਾ ਕੁਛ ਹੋ ਜਾਣਗੇ, ਪਰ ਖਰਚੇ ਨੂੰ ਤਾਂ ਥਾਂ ਹੋ ਗਿਆ ਨਾ, ਆਪਦਾ ਸਮਾਂ ਦਾ ਵੇਸਟੇਜ ਹੈ ਨਾ।
ਹਾਂ। ਹੂੰ। ਪਰ
ਆਪਾਂ ਤਾਂ ਪਹਿਲਾਂ ਕਹਿੰਦੇ ਸਭ ਤੋਂ ਕੀਮਤੀ ਚੀਜ਼ ਸਮਾਂ ਹੈ, ਟਾਈਮ ਸਭ ਤੋਂ ਵੱਧ ਕੀਮਤੀ ਹੈ, ਜਿਹੜੀ ਇੱਥੇ ਕਦਰ ਹੈ ਨਹੀਂ।
ਬਿਲਕੁਲ। ਹੂੰ। ਪਰ ਦਲੇਰ, ਜੇ ਆਪਾਂ ਕਹੀਏ ਵੀ ਹੁਣ ਵੀ ਸਾਲ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਹੋ ਸਕਦੇ ਨੇ, ਕਿਉਂਕਿ ਮੇਰੇ ਕੋਲ ਆਲਰੇਡੀ ਮੇਰੇ ਦੋ ਫਰੈਂਡ ਐਵੇਂ ਦੇ ਨੇ ਜਿਨ੍ਹਾਂ ਕੋਲ ਦੋ ਦੋ ਸਾਲ ਦਾ ਐਕਸਪੀਰੀਅੰਸ ਹੋ ਗਿਆ
ਹੂੰ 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 ਹੂੰ
ਐਕਸਪ੍ਰੈਸ ਐਂਟਰੀ ਦੇ ਐਕਸਪੀਰੀਅੰਸ 'ਤੇ, ਹੈ ਨਾ?
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਉਹਨਾਂ ਕੋਲ ਐਲ ਐਮ I ਵੀ ਆ ਅਤੇ ਉਹਨਾਂ ਨੇ ਆਇਲਸ 'ਤੇ ਵੀ ਜ਼ੋਰ ਲਾ ਲਿਆ।
ਹੂੰ ਹੂੰ
ਉਹਨਾਂ ਦੇ ਪੁਆਇੰਟ ਪੰਜ ਸੌ ਬਾਈ ਬਣੇ ਨੇ।
ਲੈ ਹਾਂ, ਡਰਾ ਵੱਡਾ ਚੱਲ ਰਿਹਾ,
ਡਰਾ ਹੈਗਾ ਹੁਣ ਪੰਜ ਸੌ ਉਹਨਾਂ ਦਾ ਉਣਾਹਠ ਦਾ, ਪਤਾ ਨਹੀਂ ਉਣੰਜਾ, ਪਤਾ ਨਹੀਂ ਉਣਾਹਠ ਦਾ ਇੰਨਾ।
ਉਨਾਹਠ ਉਨਾਹਠ ਦਾ, ਹਾਂ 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 ਹੂੰ ਹੂੰ
ਉਹ ਉਹਨਾਂ ਨੂੰ ਹੋਪ ਹੀ ਨਹੀਂ ਹੈਗੀ ਵੀ ਦੁਬਾਰਾ ਤੋਂ ਥੱਲੇ ਆ ਜਾਊਗਾ।
ਜ਼ੋਰ ਮਾਰ ਕੇ ਪੰਜ ਸੱਤ ਪੁਆਇੰਟ ਡਿੱਗਦਾ।
ਬਿਲਕੁਲ ਨਹੀਂ ਗਿਰਦਾ, ਹੁਣ ਤਾਂ ਗਿਰਨਾ ਹੀ ਨਹੀਂ, ਮੈਨੂੰ ਤਾਂ ਵੱਧ ਹੀ ਜਾਊਗਾ, ਕਿਉਂਕਿ ਉਹਨਾਂ ਨੂੰ ਉਹ ਰੱਖ ਹੀ ਨਹੀਂ ਰਹੇ ਹੈਗੇ।
ਸਹੀ ਗੱਲ ਆ, ਛੇ ਸੌ ਟੱਪ ਗਿਆ, ਫੇਰ ਕਿੱਧਰ ਜਾਊ ਬੰਦਾ? ਹੂੰ
ਉਹ ਹੋਰ ਜਿਵੇਂ ਆਪਾਂ ਕਹੀਏ ਨਾ ਹੋਰ ਕੈਟਾਗਰੀਆਂ ਦੇ ਚੱਕ ਰਹੇ ਨੇ, ਉਹਨਾਂ 'ਚ ਪੰਜਾਬੀ ਬਹੁਤ ਘੱਟ ਆਉਂਦੇ ਨੇ, ਬਹੁਤ ਘੱਟ ਕੀ ਲਿਮਿਟਡ ਆਉਂਦੇ ਨੇ।
ਹੂੰ ਹੂੰ
ਵੀ ਜੇ ਪੰਜ ਹਜ਼ਾਰ ਦੇ ਵਿੱਚੋਂ ਮੈਂ ਕਹਿੰਦਾ ਵੀ ਪੰਦਰਾਂ ਵੀਹ ਪੰਜਾਬੀ ਹੋਣਗੇ ਹੋਰ ਕੈਟਾਗਰੀਆਂ ਵਾਲਿਆਂ 'ਚੋਂ, ਬਾਕੀ ਸਾਰੇ ਹੋਰ ਨੇ।
ਹੂੰ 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 ਹੂੰ
ਠੀਕ ਆ, ਆਪਾਂ ਇੱਕ ਗੱਲ ਤਾਂ ਇਹ ਵੀ ਕਹਿ ਸਕਦੇ ਟਾਰਗੇਟ ਹੀ ਪੰਜਾਬੀ ਲੱਗ ਰਹੇ ਨੇ ਮੈਨੂੰ ਤਾਂ, ਵੀ ਜਿਵੇਂ ਆਹ ਵੀਜ਼ੇ ਵਾਲੇ ਹੋ ਗਏ, ਹੋਰਲੀਆਂ ਕੰਟਰੀਆਂ ਕਿੱਥੋਂ ਆਉਂਦੀਆਂ ਨੇ, ਮਾਸਟਰਸ ਵਾਲੇ ਆਉਂਦੇ ਸੀ, ਯੂਨੀਵਰਸਿਟੀਆਂ ਦੇ ਵਿੱਚ ਆਉਂਦੇ ਸੀ, ਹੋਰਲੇ ਕੰਟਰੀਆਂ ਦੇ ਜਿਹੜੇ ਸਟੂਡੈਂਟ ਆਉਂਦੇ ਨੇ, ਉਹ ਸਾਰਿਆਂ ਨੂੰ ਕੋਈ ਨੁਕਸਾਨ ਨਹੀਂ ਹੋਇਆ ਹੈਗਾ।
ਹੂੰ ਹੂੰ ਸਹੀ ਗੱਲ ਹੈ। ਹੂੰ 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 ਹੂੰ
ਬਾਰ੍ਹਵੀਂ ਤੋਂ ਬਾਅਦ ਸਿਰਫ ਪੰਜਾਬੀ ਆਉਂਦੇ ਸੀ ਨਾ, ਸਿਰਫ ਪੰਜਾਬੀਆਂ ਨੂੰ ਡਿਸੀਜ਼ਨ ਹੀ ਇੱਧਰ ਹੋ ਰਿਹਾ।
ਬਿਲਕੁਲ ਨੁਕਸਾਨ ਪੰਜਾਬੀ ਨੂੰ। ਹੂੰ ਬ੍ਰੇਨ ਵਾਸ਼ ਆਪਣਾ ਨਾ ਬਈ।
ਠੀਕ ਆ, ਬਿਲਕੁਲ ਬਿਲਕੁਲ।
ਤਾਂ ਹੀ ਤਾਂ ਤੁਹਾਨੂੰ ਅਸੀਂ ਗੁਹਾਰ ਲਾਉਂਦੇ ਹਾਂ ਵੀ ਜਵਾਕਾਂ ਨੂੰ ਬਾਰ੍ਹਵੀਂ ਤੋਂ ਬਾਅਦ ਨਾ ਭੇਜੋ, ਨਹੀਂ ਹੈਗਾ ਸਮਾਂ ਅੱਜ ਕੱਲ੍ਹ ਭੇਜਣ ਦਾ। ਉਹਨਾਂ ਨੂੰ ਪੜ੍ਹਾ ਲਓ, ਤਰਾਸ਼ ਲਓ ਉਹਨੂੰ ਮਾੜਾ ਮੋਟਾ ਜਵਾਕ ਨੂੰ, ਜਵਾ ਥੋੜ੍ਹਾ ਜਿਹਾ ਦਿਮਾਗ ਖੋਲ੍ਹਣ ਦਿਓ ਉਹਦਾ, ਫੇਰ ਉਰੇ ਭੇਜੋ, ਠੀਕ ਆ।
ਬਿਲਕੁਲ।
ਕਿਉਂਕਿ ਨਹੀਂ ਨਹੀਂ ਕਰਦੇ ਤੁਸੀਂ ਉਰੇ ਤਿੰਨ ਚਾਰ ਸਾਲ ਪਿੱਛੇ ਸੁੱਟ ਦਿੰਦੇ ਹੋ ਜਵਾਕ ਨੂੰ ਜੇ ਤੁਸੀਂ ਆਹ ਚੀਜ਼ ਕਰਦੇ ਹੋ। ਇੱਕ ਤਾਂ ਜਵਾਕ ਨੂੰ ਦੋ ਸਾਲਾਂ ਦੇ ਵਿੱਚ ਤਾਂ ਖੜ੍ਹਨ ਨੂੰ ਟਾਈਮ ਲੱਗ ਜਾਂਦਾ ਵੀ ਅਸੀਂ ਹਾਂ ਯਾਰ ਦਿਮਾਗ ਕੰਮ ਕਰਨਾ ਸ਼ੁਰੂ ਕਰਦਾ, ਇਕੱਲੇ ਇਕੱਲੇ ਪੋਰ ਖੋਲ੍ਹਦਾ ਦਿਮਾਗ ਦੇ, ਜਿਹੜੇ ਉੱਥੇ ਉਹਦੇ ਕਾਲਜ ਯੂਨੀਵਰਸਿਟੀ ਜਾਂਦੇ ਉੱਥੇ ਖੋਲ੍ਹਣੇ ਤੇ ਹੈ ਨਾ, ਉਹ ਚੀਜ਼ ਨੂੰ ਟਾਈਮ ਲਾਉਂਦਾ ਦੋ ਤਿੰਨ ਸਾਲ।
ਬਿਲ
ਹੌਲੀ ਹੌਲੀ ਬੰਦੇ ਨੂੰ ਸਮਝ ਆਉਂਦੀ ਯਾਰ ਮੈਂ ਪਿੱਛੇ ਕਿੰਨੀਆਂ ਗਲਤੀਆਂ ਕਰਕੇ ਆਇਆ ਹੈ ਨਾ, ਐਂ ਵਾਹ ਹੈ ਨਾ, ਫੇਰ ਹੌਲੀ ਹੌਲੀ ਬੰਦਾ ਇੱਥੇ ਅੜ ਜਾਂਦਾ, ਆ ਕੇ ਪੀ ਆਰ 'ਤੇ ਅੜ ਜਾਂਦੀ ਗੱਲ।
ਦਲੇਰ, ਆਪਣੇ ਪੰਜਾਬੀ ਦਾ ਚਾਹੇ ਮਾਸਟਰ ਕਰੀ ਹੋਵੇ, ਚਾਹੇ ਪੀ ਐਚ ਡੀ ਕਰੀ ਹੋਵੇ, ਚਾਹੇ ਕੁਛ ਵੀ ਹੋਣਾ, ਪਰ ਆਪਣੇ ਸਾਹਮਣੇ ਆ ਕੋਰਸ ਕਿਹੜਾ ਲੈਂਦੇ ਨੇ ਉਹ, ਗ੍ਰੈਜੂਏਟ ਸਰਟੀਫਿਕੇਟ ਜਾਂ ਫਿਰ ਆਪਣਾ ਜਿਹੜਾ ਪਲੱਸ ਟੂ ਤੋਂ ਬਾਅਦ ਹੁੰਦਾ, ਉਹ ਤਾਂ ਬਿਲਕੁਲ ਪੰਜ ਪੰਜ ਸਾਲ ਪਿੱਛੇ ਆ ਜਾਂਦੇ ਨੇ।
ਹੂੰ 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 ਹੂੰ
ਹੁਣ ਜਿਹੜਾ ਇੱਕ ਗੱਲ ਜਿਹੜਾ ਉੱਧਰ ਪੜ੍ਹ ਕੇ ਆਉਂਦੇ ਨੇ, ਉਹਦਾ ਤਾਂ ਇੱਥੇ ਆ ਕੇ ਕੋਈ ਫਾਇਦਾ ਨਹੀਂ ਹੁੰਦਾ ਹੈਗਾ, ਹੈ ਨਾ।
ਸਹੀ ਗੱਲ ਆ। ਹੂੰ
ਉਹ ਪੰਜ ਸਾਲ ਪਹਿਲੇ ਖਰਾਬ ਹੋ ਗਏ, ਪੰਜ ਸੱਤ ਸਾਲ ਅੱਗੇ ਵਾਲੇ ਖਰਾਬ ਹੋ ਜਾਂਦੇ ਨੇ।
ਹਾਂ ਹੂੰ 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 ਮੈਂ ਨਾ ਇੱਕ ਵੀਡੀਓ 'ਚ ਗੱਲ ਕੀਤੀ ਸੀਗੀ, ਸਾਡੇ ਨਾ ਇੱਕ ਰਿਸ਼ਤੇਦਾਰ, ਠੀਕ ਹੈ, ਮਤਲਬ ਉਹਨਾਂ ਦੇ ਘਰਾਂ 'ਚੋਂ ਉਹ ਕੁੜੀ ਦੇ ਨਾ ਬਾਹਰ, ਮਤਲਬ ਉਹਨੇ ਬਾਰ੍ਹਵੀਂ ਤੋਂ ਬਾਅਦ ਆਈਲੈਟਸ ਦਿੱਤੀ ਹੈ ਨਾ, ਸਾਢੇ ਅੱਠ ਬੈਂਡ, ਠੀਕ ਹੈ।
ਹੂੰ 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 ਓਹੋ। ਹੂੰ।
ਆਈਲੈਟਸ ਵਾਲਿਆਂ ਨੇ ਵੀ ਕਲੇਮ ਪਾਤਾ ਵੀ ਮਤਲਬ ਉਹ ਬੈਠਾ ਵੀ ਇੰਨੇ ਬੈਂਡ ਆ ਕਿਵੇਂ ਗਏ ਹੈ ਨਾ, ਵੀ ਕੋਈ ਫਰਾਡ ਨਾ ਹੋਵੇ।
ਅੱਛਾ। ਹਾਂ।
ਅਤੇ ਜਦੋਂ ਚੱਲ ਉਹਨਾਂ ਨੇ ਇਨਵੈਸਟੀਗੇਟ ਕੀਤੀ ਹੈ ਨਾ, ਮਹੀਨਾ ਡੇਢ ਮਹੀਨੇ ਬਾਅਦ ਰਿਜ਼ਲਟ ਸੇਮ, ਠੀਕ ਹੈ।
ਹੂੰ। ਹਾਂ।
ਅਸਲ ਵਿੱਚ ਜੈਨੂਅਨ ਬ੍ਰੈਂਡ ਸੀ ਉਹ ਨਾ, ਦਿਮਾਗ ਸੀ ਬਾਈ ਕੁੜੀ ਦਾ, ਆਈ ਕਿਊ ਲੈਵਲ ਇੱਕ ਸੌ ਵੀਹ ਤੋਂ ਪਲੱਸ ਸੀਗਾ ਕੁੜੀ ਦਾ, ਠੀਕ ਹੈ।
ਹਾਂ। ਬਿਲਕੁਲ। ਹੂੰ।
ਹੁਣ ਆਹ ਯੂ ਪੀ ਐਸ ਸੀ ਵਾਲਾ ਦਿਮਾਗ, ਯੂ ਪੀ ਐਸ ਸੀ ਵਾਲਾ ਦਿਮਾਗ ਆ ਉਹ, ਠੀਕ ਹੈ, ਜਿਹਦੀ ਮਤਲਬ ਉਹ ਕਲੈਕਟਰ ਤੱਕ ਦੀ ਜੋਬ ਕਰ ਸਕਦਾ ਯਾਰ, ਕਿੱਥੇ ਕਿੱਥੇ I P S, I S, ਉਹ ਤਰ੍ਹਾਂ ਦਾ ਦਿਮਾਗ।
ਹਾਂ। ਹਾਂ। ਬਿਲਕੁਲ। ਹੂੰ।
ਆਪਾਂ ਉਰੇ ਭੇਜਤੀ, ਕੁੜੀ ਉਰੇ ਆ ਗਈ, ਠੀਕ ਹੈ।
ਕੈਨੇਡਾ।
ਹੁਣ ਤੁਸੀਂ ਆਪ ਦੱਸੋ, ਐਡੇ ਦਿਮਾਗ ਦਿਹਾੜੀਆਂ ਕਰਦੇ ਚੰਗੇ ਲੱਗਦੇ ਨੇ ਯਾਰ?
ਬਿਲਕੁਲ।
ਬਈ ਆਪਾਂ ਆਪੇ ਆਪਦੀਆਂ ਜੜ੍ਹਾਂ ਪੱਟ ਰਹੇ ਹਾਂ।
ਫਿਰ ਮੈਂ ਇੱਕ ਗੱਲ ਹੋਰ ਦੇਖੀ ਆ, ਤੈਨੂੰ ਪਤਾ ਕੈਨੇਡਾ 'ਚ ਸਾਰੇ ਬਰਾਬਰ ਨੇ।
ਹੂੰ ਹੂੰ ਹੂੰ
ਪੰਜਾਬ 'ਚ ਬਾਰ੍ਹਵੀਂ ਤੱਕ ਕੋਈ ਪੜ੍ਹਿਆ ਹੋਵੇ ਬਹੁਤ ਵਧੀਆ, ਉਹ ਵੀ ਸੇਮ ਫੈਕਟਰੀ 'ਚ ਕੰਮ ਕਰ ਰਿਹਾ।
ਹੂੰ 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 ਸਹੀ ਗੱਲ ਆ।
ਜਿਹੜਾ ਬਿਲਕੁਲ ਵੀ ਨਹੀਂ ਪੜ੍ਹਿਆ ਹੈਗਾ, ਨਕਲਾਂ ਨੁਕਲਾਂ ਮਾਰ ਕੇ ਪਾਸ ਹੋਇਆ, ਉਹ ਵੀ ਸੇਮ ਫੈਕਟਰੀ 'ਚ ਕੰਮ ਕਰ ਰਿਹਾ।
ਉਹ ਯਾਰ ਕਿਸਾਨ ਦਾ ਪੁੱਤ ਜਿਹੜਾ ਬੈਂਕ 'ਚ ਜਾਂਦਾ ਸੀ ਤੇ ਬੈਂਕ ਦੇ ਵਿੱਚੋਂ ਹਟਿਆ ਮੈਨੇਜਰ, ਉਹ ਵੀ ਉਰੇ ਉੱਥੇ ਕੰਮ ਕਰ ਰਿਹਾ।
ਇਹਦੇ ਵਿੱਚ ਨੁਕਸਾਨ ਪਤਾ ਕਿਹਦਾ?
ਹਾਂ
ਉਹਨਾਂ ਜਵਾਕਾਂ ਦਾ। ਜਿਵੇਂ ਆਪਾਂ ਕਈ ਵਾਰ ਕਹਿ ਨਹੀਂ ਦਿੰਦੇ ਹੈਗੇ, ਜਿਵੇਂ ਤੂੰ ਹੁਣ ਗੱਲ ਕੀਤੀ ਆ ਵੀ ਉਹ ਕੁੜੀ ਇੱਕ ਸੌ ਵੀਹ ਜਿਹੜੀ ਉਹਦੀ ਆਈ ਕਿਊ ਲੈਵਲ ਆ ਨਾ, ਕਈ ਜਵਾਕ ਐਵੇਂ ਦੇ ਹੁੰਦੇ ਨੇ ਜਿਹੜੇ ਬਹੁਤ ਪੜ੍ਹਦੇ ਨੇ,
ਹਾਂ ਇਹ ਕਿਉਂ ਹਾਂ ਹਾਂ
ਪਰ ਉਹ ਪੜ੍ਹਨ ਦੇ ਨਾਲ ਨਾਲ ਉਹਨਾਂ ਦੀ ਵੀਕਨੈਸ ਕੀ ਰਹਿ ਜਾਂਦੀ ਆ? ਦੁਨੀਆ ਦੇ ਵਿੱਚ ਕਿਵੇਂ ਵਿਚਰਨਾ, ਉਹ ਪ੍ਰੋਪਰ ਨਹੀਂ ਸਿੱਖਦੇ ਹੈਗੇ, ਉਹ ਉਹਨਾਂ ਖੁੱਲ੍ਹੇ ਨਹੀਂ ਹੁੰਦੇ ਹੈਗੇ, ਉਹ ਥੋੜ੍ਹੇ ਜਿਹੇ ਇੰਟਰੋਵਰਟ ਰਹਿ ਜਾਂਦੇ ਨੇ।
ਬਿਲਕੁਲ। ਹੂੰ ਹੂੰ ਹੂੰ
ਪਰ ਜਦੋਂ ਉਹ ਕੈਨੇਡਾ ਆ ਕੇ ਉਹਨਾਂ ਹੀ ਬੰਦਿਆਂ ਦੇ ਵਿਚਾਲੇ ਸੇਮ ਜੋਬ ਕਰਦੇ ਨੇ, ਤਾਂ ਉਹਨਾਂ ਦਾ ਸਟਰੈਸ ਲੈਵਲ ਬਹੁਤ ਜ਼ਿਆਦਾ ਵੱਧਦਾ।
ਹੂੰ ਹੂੰ
ਅਤੇ ਉਹਨਾਂ ਦੀ ਜਿਹੜਾ ਕੌਨਫੀਡੈਂਸ ਆ ਹੋਰ ਘਟਣਾ ਸ਼ੁਰੂ ਹੋ ਜਾਂਦਾ।
ਹੂੰ
ਉਹ ਫਿਰ ਸੋਚ ਹੀ ਨਹੀਂ ਸਕਦੇ ਹੈਗੇ ਕਿ ਅਸੀਂ ਪਹਿਲਾਂ ਇੰਨਾ ਜ਼ਿਆਦਾ ਪੜ੍ਹਦੇ ਹੁੰਦੇ ਸੀ ਅਤੇ ਹੁਣ ਅਸੀਂ ਕੋਈ ਉਵੇਂ ਦੀ ਜੋਬ ਕਰ ਸਕਦੇ ਹਾਂ ਜਾਂ ਕੁਛ ਕਰ ਸਕਦੇ ਹਾਂ।
ਬਿਲਕੁਲ।
ਉਹ ਸਾਰਿਆਂ ਦੇ ਵਿੱਚ ਬਰਾਬਰ ਰਲ ਜਾਂਦੇ ਨੇ। ਉਹ ਉਹਨਾਂ ਦੂਜੇ ਬੱਚਿਆਂ ਤੋਂ ਵੀ ਵੀਕ ਰਹਿ ਜਾਂਦੇ ਨੇ ਜਿਹੜੇ ਬੱਚੇ ਕਦੇ ਸਕੂਲ 'ਚ ਨਕਲ ਮਾਰ ਕੇ ਪਾਸ ਹੁੰਦੇ ਸੀ, ਹੈ ਨਾ।
ਹੂੰ ਸਹੀ ਗੱਲ ਆ।
ਅਤੇ ਬਾਕੀ ਸਰਕਾਰ ਦਾ ਰਵੱਈਆ ਤਾਂ ਦਲੇਰ ਹੁਣ ਤੈਨੂੰ ਪਤਾ ਪੁੱਠਾ ਹੀ ਚੱਲ ਰਿਹਾ। ਦੇਖ, ਇੱਕ ਹੋਰ ਗੱਲ ਆ, ਪੀ ਆਰਾਂ ਦੀ ਗੱਲ ਆ।
ਪੁੱਠਾ ਚੱਲੂਗਾ।
ਪੀ ਆਰਾਂ ਹੁਣ ਸਰਕਾਰ ਨਹੀਂ ਦੇ ਰਹੀ ਹੈਗੀ, ਕੋਈ ਨਾ ਕੋਈ ਸਕੀਮ ਲਾਈ ਹੋਈ ਆ।
ਹੂੰ ਹੂੰ ਹੂੰ
ਜਿਹੜੇ ਬੰਦਿਆਂ ਦਾ ਡਰਾਅ ਦੇ ਵਿੱਚ ਨਾਮ ਆਇਆ, ਮਤਲਬ ਆਪਣੇ ਸਾਹਮਣੇ ਕਈ ਚੱਲ ਰਿਹਾ ਨਾ ਕਿ ਲੋਕ ਕੀ ਕਰਦੇ ਨੇ, ਪੇਰੋਲ ਚਲਾਉਂਦੇ ਨੇ ਕਿਸੇ ਸਕਿੱਲ ਜੋਬ ਦਾ ਜਾਂ ਕਿਸੇ ਹੋਰ ਜੋਬ ਦਾ, ਪਰ ਅੱਜ ਕੰਮ ਕੋਈ ਹੋਰ ਕਰ ਰਿਹਾ।
ਹੂੰ ਹੂੰ ਹਾਂ ਹਾਂ ਵੀ ਕੰਮ ਕੋਈ ਹੋਰ ਕਰ ਰਹੇ ਉਹਨਾਂ ਨੇ। ਹੂੰ
ਸਰਕਾਰ ਨੂੰ ਪਤਾ ਹੈਗਾ ਸੀ ਪਹਿਲਾਂ ਪਹਿਲਾਂ ਸਾਰਿਆਂ ਦੀ ਪੀ ਆਰ ਆ ਰਹੀ ਸੀ।
ਹੂੰ ਹਾਂ
ਹੁਣ ਪਤਾ ਕੀ ਆ, ਹੁਣ ਫੋਨ ਲਾ ਕੇ ਪੁੱਛਣ ਲੱਗ ਗਏ।
ਹੁਣ ਉਹ ਪੜਤਾਲ ਲੱਗ ਗਈ ਕਰਨ।
ਹਾਂ, ਇੱਥੇ ਬਰੈਂਪਟਨ ਦੀ ਹੀ ਗੱਲ ਆ, ਕੁੜੀ ਜੋਬ ਕਰਦੀ ਸੀ ਫੈਕਟਰੀ ਦੇ ਵਿੱਚ, ਪਰ ਉਹਦਾ ਪੇਰੋਲ ਚੱਲ ਰਿਹਾ ਸੀ ਕਿਸੇ ਸਕਿੱਲ ਜੋਬ ਦਾ।
ਹੂੰ ਹੂੰ ਹਾਂ ਹਾਂ ਹਾਂ
ਉਹਨੂੰ ਫੋਨ ਕਰ ਲਿਆ I R C C ਵਾਲਿਆਂ ਨੇ।
ਹਾਂ ਹਾਂ ਹਾਂ
ਉਹ ਕਹਿੰਦੀ ਹਾਂ ਮੈਂ ਫਿਲਹਾਲ ਮੈਂ ਘਰੇ ਹਾਂ ਨਾ, ਫਿਲਹਾਲ ਮੈਂ ਕੰਮ 'ਤੇ ਹਾਂ, ਮੈਂ ਬ੍ਰੇਕ 'ਤੇ ਆਈ ਹੋਈ ਸੀ। ਉਹਨੇ ਮੂੰਹ 'ਚ ਨਿਕਲ ਗਿਆ ਕਿਉਂਕਿ ਪਤਾ ਨਹੀਂ ਘਬਰਾ ਜਾਂਦਾ ਨਾ ਵੀ ਆਰ ਸੀ ਸੀ ਨੂੰ ਕਾਲ ਕਾਹਤੋਂ ਕਾਲ ਆਈ।
ਹੂੰ
ਉਹ ਕਹਿੰਦੇ ਮੈਂ ਕੰਮ 'ਤੇ ਆ, ਮੈਂ ਬ੍ਰੇਕ ਦੇ ਵਿੱਚ ਸੀ।
ਹਾਂ ਹਾਂ
ਅਤੇ ਰਾਈਟ ਅਵੇ ਕਹਿੰਦੇ ਚਲੋ ਠੀਕ ਆ, ਓਕੇ ਓਕੇ, ਬਸ ਇੰਨੀ ਪੁੱਛਣਾ ਸੀ।
ਹਾਂ
ਉਹਨਾਂ ਨੇ ਉਹ ਕੰਮ 'ਤੇ ਫੋਨ ਲਾ ਲਿਆ।
ਹਾਂ
ਉਹ ਕਹਿੰਦੇ ਵੀ ਹਾਂ ਕੁੜੀ ਸਾਡੇ ਕੋਲ ਕੰਮ ਕਰਦੀ ਆ, ਅਤੇ ਉਹ ਕਹਿੰਦੇ ਵੀ ਹਾਂ, ਪਰ ਅੱਜ ਕੁੜੀ ਕੰਮ 'ਤੇ ਆਈ ਨਹੀਂ ਹੈਗੀ।
ਛੁੱਟੀ ਦੇ। ਹਾਂ
ਉਹ ਕੁੜੀ ਦੇ ਨਾਲ ਦੀ ਰਿਜੈਕਸ਼ਨ ਦਿੱਤੀ, ਕਹਿੰਦੇ ਫੇਕ।
ਨਾਲ ਦੀ ਨਾਲ।
ਹਾਂ, ਅਤੇ ਉਹ 'ਤੇ ਲੱਗਦਾ ਪੰਜ ਸਾਲ ਦਾ ਬੈਨ, ਹੁਣ ਡੈਪੂਟੇਸ਼ਨ ਲੱਗ ਰਹੀ ਹੈ।
ਹੂੰ ਹੂੰ
ਤੇ ਇਹ ਸੀਨ ਸਿਰਫ ਇੱਕ ਨਹੀਂ, ਇਹ ਸੀਨ ਦੋ ਦਿਨ ਸੁਣੇ ਨੇ ਮੈਂ ਪਿਛਲੇ ਦੋ ਮਹੀਨਿਆਂ ਦੇ ਵਿੱਚ ਵਿੱਚ।
ਹੁਣ ਤੁਸੀਂ ਆਏ ਨਾ ਸੋਚਿਓ ਵੀ ਆਪਾਂ ਫਰਾਡ ਕਰ ਰਹੇ ਹਾਂ। ਨਾ ਬਾਈ, ਆਪਾਂ ਕੋਈ ਫਰਾਡ ਨਹੀਂ ਕਰ ਰਹੇ ਹੈਗੇ, ਠੀਕ ਹੈ। ਆਪਣਾ ਹੱਕ ਹੈ, ਠੀਕ ਹੈ, ਤੁਹਾਡਾ ਹੱਕ ਹੈ, ਤੁਸੀਂ ਇੰਨੀ ਮਿਹਨਤ ਕੀਤੀ ਹੈ ਉਰੇ, ਤੁਸੀਂ ਇੰਨਾ ਉਰੇ ਉਹ ਟੈਕਸ ਭਰਿਆ ਨਾ, ਠੀਕ ਹੈ, ਟੈਕਸ ਉਹ ਨਹੀਂ ਭਰਿਆ, ਠੀਕ ਆ, ਟੈਕਸ ਤਾਂ ਉੱਥੇ ਵੀ ਜਾ ਰਿਹਾ, ਪੇਰੋਲ ਦਾ ਵੀ ਜਾ ਰਿਹਾ।
ਟੈਕਸ ਤਾਂ ਉਨਾ ਹੀ ਭਰਿਆ। ਹਾਂ,
ਯਾਰ ਕੋਈ ਇਹਨੂੰ ਫਰਾਡ ਕਹੇ, ਕੋਈ ਕੁਛ ਕਹੇ ਨਾ, ਠੀਕ ਆ, ਪਰ ਆਹ ਸਮਝੋ ਵੀ ਜਾਣ ਕੇ ਕਰ ਰਹੇ ਨੇ। ਸਰਕਾਰਾਂ ਨੂੰ ਪਤਾ ਪਹਿਲਾਂ ਵੀ ਤੀ, ਪਤਾ ਪਹਿਲਾਂ ਵੀ ਤੀ ਵੀ ਆਹ ਸਾਰਾ ਕੁਛ ਚੱਲਦਾ, ਪਰ ਆਹ ਜਾਣ ਕੇ ਚੱਲਣ ਲੱਗ ਗਿਆ ਹੁਣ ਵੀ ਹਾਂ ਇਹਨਾਂ ਨੂੰ ਰਿਜੈਕਸ਼ਨ ਦੇਣ ਦਾ ਅਸੀਂ ਬਹਾਨਾ ਲੱਭਣਾ, ਜਿੱਧਰ ਮਰਜ਼ੀ ਜਾਓ।
ਪਤਾ ਪਹਿਲਾਂ ਵੀ ਸੀ। ਹੂੰ ਜਿਹੜੇ ਫਰਾਡ ਤਾਂ ਉਹ ਵੀ ਆ, ਜਦੋਂ ਸਟੂਡੈਂਟ ਨੂੰ ਵੀਜ਼ਾ ਦਿੰਦੇ ਨੇ, ਉਹ ਕਹਿੰਦੇ ਨੇ you must return on this date.
ਹੂੰ ਹੂੰ ਹਾਂ
ਆਪਾਂ ਨੂੰ ਕਿਹਾ ਕਿ ਤੁਸੀਂ ਪੜ੍ਹਾਈ ਤੋਂ ਬਾਅਦ ਮੁੜ ਜਾਓ, ਪਰ ਆਪਾਂ ਫਿਰ ਵੀ ਰਹਿ ਰਹੇ ਹਾਂ।
ਫਿਰ ਸਾਨੂੰ ਨਹੀਂ ਨਹੀਂ ਸਾਨੂੰ ਕਿਉਂ ਵਰਕ ਪਰਮਿਟ ਦਿੱਤੇ ਜਾਂਦੇ ਨੇ? ਸਾਡੇ ਵਰਕ ਪਰਮਿਟ ਰਿਜੈਕਟ ਮਾਰਿਆ ਕਰੋ ਪਹਿਲੀ, ਸਾਨੂੰ ਸਾਨੂੰ ਉਰੇ ਤੱਕ ਆਉਣ ਹੀ ਨਾ ਦਿੱਤਾ ਜਾਵੇ ਜੇ।
ਹਾਂ, ਉਹੀ ਦਿੰਦੇ ਨੇ ਨਾ। ਹਾਂ, ਜੋ ਚੀਜ਼ ਉਹਨਾਂ ਦੇ ਹਿਸਾਬ ਨਾਲ ਹੋ ਰਹੀ ਹੈ ਉਹ ਸਹੀ ਆ, ਠੀਕ ਆ।
ਹੂੰ ਹੂੰ
ਜਦੋਂ ਉਹਨਾਂ ਦਾ ਹਿਸਾਬ ਬਦਲ ਗਿਆ ਤਾਂ ਉਹ ਚੀਜ਼ ਫਰਾਡ।
ਹੂੰ ਇਹ ਤਾਂ ਨਜ਼ਰੀਆ ਦੇਖਣ ਦਾ।
ਠੀਕ, ਪਹਿਲਾਂ ਤੁਸੀਂ ਰਸਤਾ ਦੇ ਰਹੇ ਹੋ ਨਾ। ਹਾਂ।
ਚੰਗੀਆਂ ਸਰਕਾਰਾਂ ਵੀ ਨਹੀਂ ਹੈਗੀਆਂ, ਫਰਾਡ ਤਾਂ ਇਹ ਸਭ ਤੋਂ ਵੱਡੇ ਨੇ। ਪਾਰਸ਼ੈਲਿਟੀ ਵੀ ਬਹੁਤ ਕਰਦੇ ਨੇ। ਜੇ ਘਰੋਂ ਇਹਨਾਂ ਦਾ ਮੂਡ ਠੀਕ ਹੋਵੇ ਤਾਂ ਤਾਂ ਐਪਲੀਕੇਸ਼ਨ ਨੂੰ ਵਧੀਆ ਰਿਸਪੌਂਸ ਦੇਣਗੇ ਇਹ, ਠੀਕ ਹੈ।
ਹੂੰ ਹੂੰ
ਜੇ ਘਰੋਂ ਕੋਈ ਲੜ ਕੇ ਲੁੜ ਕੇ ਆਇਆ ਹੋਵੇ ਨਾ I R C C ਵਾਲਾ, ਅਗਲਾ ਫਿਰ ਰਿਜੈਕਸ਼ਨ ਸਿੱਧੀ ਮਾਰਦਾ, ਕੋਈ ਰੀਜ਼ਨ ਵੀ ਨਹੀਂ ਦਿੰਦੇ ਫਿਰ ਤਾਂ ਇਹ, ਕਿਉਂਕਿ ਆਪਾਂ ਕੀ ਇਨਵੈਸਟੀਗੇਸ਼ਨ ਬਿਠਾ ਲਾਂਗੇ ਇਹਨਾਂ 'ਤੇ, ਆਪਾਂ ਕੀ ਕਰ ਲਾਂਗੇ ਇਹਨਾਂ ਦਾ?
ਸਹੀ ਗੱਲ ਆ। ਹਾਂ,
ਕੁਛ ਵੀ ਨਹੀਂ ਕਰ ਸਕਦੇ ਆਪਾਂ।
ਕਈ ਵਾਰ ਬੰਦਾ ਕਈ ਵਾਰ ਬੰਦਾ ਕੰਮ ਕਰਦਾ ਕਰਦਾ ਬੋਰ ਹੋ ਰਿਹਾ ਹੁੰਦਾ, ਚਲੋ ਆਹ ਤਾਂ ਫਾਈਲ ਗਲਤ ਸੀ, ਚਲੋ ਕੋਈ ਨਾ ਲੰਘਾ ਦੇ, ਠੀਕ ਆ, ਨੀਂਦ ਆ ਰਹੀ ਆ ਹੋਰ।
ਹਾਂ ਹੂੰ
ਆਹ ਗੱਲ ਵੀ ਹੋ ਸਕਦੀ ਆ।
ਇਹ ਸੱਚੀ ਗੱਲ ਆ, ਕੰਮ ਇਹਨਾਂ ਦਾ ਇਹੀ ਹੈ ਯਾਰ, ਠੀਕ ਹੈ।
ਹਾਂ
ਮਨ ਆਇਆ ਤਾਂ ਉਹੀ ਫਾਈਲ ਰੱਖਤੀ, ਚੱਲ ਜੀ ਛੇ ਮਹੀਨਿਆਂ ਬਾਅਦ ਦੇਖਾਂਗੇ, ਛੇ ਮਹੀਨਿਆਂ ਬਾਅਦ ਚੱਕ ਦਿੰਦੇ ਉਹਨੂੰ, ਹੋ ਸਕਦਾ ਸਾਲ ਬਾਅਦ ਚੱਕਣ।
ਬਿਲਕੁਲ।
ਉਹਨਾਂ ਨੇ ਐਂ ਥੋੜ੍ਹਾ ਦੇਖਣਾ ਵੀ ਤੁਸੀਂ ਸੋਚ ਕੀ ਰਹੇ ਹੋ, ਤੁਹਾਡੇ ਜਜ਼ਬਾਤ ਕੀ ਨੇ, ਤੁਹਾਡੇ 'ਚ ਸਟ੍ਰੈਸ ਹੈ, ਕੀ ਚੀਜ਼ ਆ, ਕੁਛ ਵੀ ਨਹੀਂ ਸੋਚ ਰਹੇ ਹੋ।
ਦਲੇਰ, ਉਹੀ ਗੱਲ ਆ ਨਾ, ਜਿਵੇਂ ਆਪਾਂ ਦੇਖਦੇ ਆ ਨਾ, ਜਿਵੇਂ ਕੋਈ ਬੰਦਾ ਨੋਰਮਲ ਹੀ ਜੋਬ ਕਰ ਰਿਹਾ, ਆਪਣੀ ਜੋਬ ਦੇ ਵਿੱਚ ਕਈ ਵਾਰ ਬਹੁਤ ਕੇਅਰਲੈਸ ਹੁੰਦਾ ਹੋਵੇ, ਚੱਲ ਠੀਕ ਹੈ ਯਾਰ, ਚੱਲਣ ਦੇ ਚੱਲਣ ਦੇ।
ਹੂੰ ਹੂੰ ਹੂੰ
ਆਪਾਂ ਕਿਉਂ ਸੋਚ ਲੈਂਦੇ ਵੀ I R C C ਵਾਲਾ ਜਿਹੜਾ ਆਫਿਸਰ ਕੰਮ ਕਰ ਰਿਹਾ ਉਹ ਪੂਰਾ ਫੋਕਸ ਕਰੀ ਬੈਠਾ ਹੋਊਗਾ, ਵੀ ਪੜ੍ਹਦਾ ਹੋਊਗਾ, ਠੀਕ ਕਰ ਲਾ, ਬਿਲਕੁਲ ਹੈ ਨਾ, ਬਿਲਕੁਲ ਵੀ ਨਹੀਂ। ਉਹ ਵੀ ਕਹਿੰਦਾ ਲੰਘਾਓ ਯਾਰ, ਜਿਹੜਾ ਬੰਦਾ ਪਾਸ ਹੋ ਗਿਆ ਤੁੱਕਾ ਚੱਲ, ਜਿਵੇਂ ਡਰਾਅ ਨਹੀਂ ਹੁੰਦਾ ਲੋਟਰੀ ਵਾਲਾ।
ਯਾਰ ਇਹ ਬਹੁਤ ਗੰਦੇ ਬੰਦੇ ਨੇ। ਪਿੱਛੇ ਨਾ ਕਿਸੇ ਨੇ ਵਿਜ਼ਟਰ ਅਪਲਾਈ ਕੀਤਾ ਨਾ,
ਹਾਂ
ਕੋਈ ਮਤਲਬ ਵਿਜ਼ਟਰ ਸੀ, ਪਤਾ ਨਹੀਂ ਕਿਹੜਾ ਸੀਗਾ ਉਹਦਾ, ਮਤਲਬ ਮੈਡੀਕਲ ਆਇਆ ਨਾ, ਚੰਗੇ ਭਲੇ ਬੰਦੇ ਤੋਂ ਉਹਨਾਂ ਨੇ ਐਚ I ਵੀ ਮੰਗਿਆ ਦੋ ਤਿੰਨ ਵਾਰ
ਹੂੰ ਐਵੇਂ ਬਿਨਾਂ ਗੱਲੋਂ
ਬਿਨਾਂ ਗੱਲੋਂ। ਤੁਹਾਨੂੰ ਜਲੀਲ ਕਰਨ ਵਾਲੀ ਗੱਲਾਂ ਨੇ, ਜਲੀਲ ਹੀ ਕਰ ਰਹੇ ਨੇ ਤੁਹਾਨੂੰ ਇਹ, ਠੀਕ ਹੈ।
ਬਸ। ਹਾਂ,
ਕਿੱਥੋਂ ਇਹ ਸਹੀ ਨੇ?
ਉਹਨਾਂ ਨੂੰ ਕਿਹੜਾ ਫਾਈਲ ਦੇ ਤੋਂ ਸਮੈਲ ਆ ਗਈ ਕੋਈ, ਕਿ ਉਹਨਾਂ ਨੂੰ ਇਹ ਸ਼ੱਕ ਪੈ ਗਿਆ ਉਹ ਗੱਲ ਦਾ।
ਮੈਂ ਉਹੀ ਕਹਿਣਾ, ਇਹ ਜਲੀਲ ਕਰਨ ਵਾਲੀ ਗੱਲਾਂ ਨੇ, ਹੋਰ ਕੁਛ ਨਹੀਂ ਹੈਗੀਆਂ।
ਹਾਂ
ਇਹ ਸਭ ਰਲੇ ਕਬੂਤਰ ਨੇ। ਮੈਕਸ ਹਸਪੀਟਲ ਵਗ ਜਾਓ, ਡਾਕਟਰ ਵੀ ਰਲੇ ਹੋਏ ਨੇ, ਹਰੇਕ ਚੀਜ਼ ਰਲ ਮਿਲ ਕੇ ਹੁੰਦੀ ਆ।
ਹਾਂ ਬਿਲਕੁਲ। ਹੂੰ
ਇੰਨੀ ਪਰਚੀ ਕਟਾਓ, ਉਹ ਕਟਾਓ, ਬਾਹ ਕਟਾਓ, ਇਹ ਕੋਈ ਬਹੁਤ ਵੱਡੀ ਗੇਮ ਚੱਲ ਰਹੀ ਹੈ। ਕੱਲੀ ਕੱਲੀ ਚੀਜ਼ ਦਾ ਆਪਾਂ ਨੂੰ ਬਸ ਹਿਸਾਬ ਲੈਣਾ ਲੈਣਾ ਤਾਂ ਕੋਈ ਨਹੀਂ ਹੈਗਾ।
ਹੂੰ
ਗੱਲ ਉਹ ਹੈਗੀ ਵੀ ਸਰਕਾਰਾਂ ਇਨਵੋਲਵ ਨੇ।
ਪੈਸੇ ਲੈਣੇ ਨੇ ਕਿੱਥੋਂ ਆ?
ਹੂੰ ਹੂੰ ਮਨ ਆਇਆ, ਹਾਂ ਮਨ ਆਇਆ ਤਾਂ ਤੁਹਾਨੂੰ ਕੋਈ ਡਰਾਅ ਕੱਢ ਦੇਣ T R to P R ਵਰਗਾ, ਤੁਸੀਂ ਪੀ ਆਰ ਹੋ।
ਹੁਣ ਐਲ ਐਮ ਆਈਆਂ ਦਾ ਹੋ ਗਿਆ, ਪਹਿਲਾਂ ਸਾਲ ਦੀ ਸੀ, ਹੁਣ ਛੇ ਮਹੀਨੇ ਦੀ ਕਰਤੀ
ਮਨ ਕੀਤਾ ਤਾਂ ਤੁਹਾਨੂੰ ਦਸ ਸਾਲ ਲਟਕਾ ਦੇਣਾ, ਇਹਨਾਂ ਦਾ ਹੀ ਹੈ।
ਫਿਲਹਾਲ। ਹਾਂ ਬਿਲਕੁਲ ਉਹੀ ਆ।
ਕੀ ਕਰ ਲਾਂਗੇ, ਕਿਉਂਕਿ ਇਹਨਾਂ ਨੂੰ ਪਤਾ ਆਪਾਂ ਡੈਸਪਰੇਟ ਆ, ਡੈਸਪਰੇਸ਼ਨ ਆਪਣੇ 'ਚ ਹੈ।
ਹੂੰ
ਆਪਾਂ ਤਾਂ ਭੱਜੇ ਆ ਰਹੇ ਹਾਂ, ਆਪਾਂ ਤਾਂ ਚੱਪਲਾਂ ਵੀ ਨਹੀਂ ਪਾਉਂਦੇ, ਸਿੱਧਾ ਕੈਨੇਡਾ ਚਲੋ ਜੀ, ਭੱਜੋ ਘਰੋਂ, ਪਤਾ ਨਹੀਂ ਕੀ ਆਪਾਂ ਨੂੰ ਰਫਤਾਰ ਨੂੰ ਕਿ ਕਿਹਦੇ ਨਾਲ ਆਪਾਂ ਰੇਸ ਲਾ ਰਹੇ ਹਾਂ, ਗੁਆਂਢੀ ਨਾਲ ਬਸ।
ਦੋ ਬਸ ਰੀਲਾਂ ਪਾਉਣੀਆਂ ਨੇ ਵੀ ਹਾਂ ਦੇਖ ਪਿੰਡ ਜਾ ਰਿਹਾ ਸੀ, ਰੋੜੇ 'ਚ ਮੇਰਾ ਪੈਰ ਖੁਬਕ ਗਿਆ, ਕੀ ਹੁੰਦਾ ਹੁੰਦਾ ਮਤਲਬ ਉੜਕ ਗਿਆ, ਉੜਕ ਉੜਕਣ ਤੋਂ ਬਾਅਦ ਮੈਂ ਸਿੱਧਾ ਕੈਨੇਡਾ 'ਚ ਪਹੁੰਚ ਗਿਆ, ਆਹਾ ਸੁਪਨਾ ਹੋ ਗਿਆ, ਮਾਂ ਬਾਪ ਦਾ ਸੁਪਨਾ ਪੂਰਾ ਕਰੂੰ।
ਹਾਂ ਉਖਲੀ ਜਾ ਹੋ, ਹਾਂ ਸਹੀ ਗੱਲ ਆ। ਉਹ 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 ਰੀਲ ਅਰੋੜਾ ਆ ਗਿਆ ਸੀ ਹੈ ਨਾ।
ਗ ਹਾਂ ਗਾਉਂਦਾ ਗਾਉਂਦਾ ਠੇਡੇ ਹੁੰਦਾ।
ਹੂੰ ਠੇਡੇ ਖਾਂਦਾ ਆ ਗਿਆ ਜੱਟ ਕੈਨੇਡਾ। ਹੂੰ
ਹਾਂ ਫਿਰ ਪਿੱਛੇ ਗੱਡੀ ਤੇ ਰਖਾਣਾ ਬਾਪੂ ਤੇਰੇ ਕਰਕੇ। ਜਿਵੇਂ ਅੱਜ ਮੈਨੂੰ ਇੱਕ ਬੰਦੇ ਦਾ ਫੋਨ ਆਇਆ, ਕਹਿੰਦਾ ਯਾਰ ਮੈਂ ਇੰਡੀਆ ਤੋਂ ਮੁੜ ਕੇ ਆਇਆ, ਕਹਿੰਦਾ ਮੈਂ ਇੰਸ਼ੋਰੈਂਸ ਨਹੀਂ ਭਰਨੀ ਚਾਹੁੰਦਾ ਹੁਣ ਦੋ ਮਹੀਨੇ।
ਯਾਰ ਮੈਂ ਉਹੀ ਕਹਿਣਾ ਯਾਰ, ਤੁਹਾਨੂੰ ਖੱਜਲ ਤਾਂ ਇਹ ਕਰਨਗੇ ਜਿੰਨਾ ਤੁਸੀਂ ਕਿਸੇ ਦੇ ਸਿਰ ਚੜੋਗੇ, ਫਾਇਦਾ ਤਾਂ ਤੁਹਾਡਾ ਚੱਕੂਗਾ ਉਹ।
ਹੂੰ ਬਿਲਕੁਲ ਬਿਲਕੁਲ।
ਹੁਣ ਇਹ ਗੱਲ ਨੂੰ ਜਿਵੇਂ ਮਰਜ਼ੀ ਲੈ ਲਓ, ਪਰ ਇਹ ਸੱਚ ਆ।
ਉਹੀ ਆ ਨਾ ਵੀ ਤੁਸੀਂ ਇੱਥੇ ਟੈਕਸ ਭਰੋ, ਉਹਨਾਂ ਦਾ ਫਾਇਦਾ ਕਰੋ।
ਟੈਕਸ ਭਰੋ, ਗਾਹਾਂ ਨਾ ਵਧੋ, ਉੱਥੇ ਕੁ ਤੱਕ ਹੀ ਰਹੋ। ਚਲੋ ਕੋਈ ਨਹੀਂ, ਇੰਨੀਆਂ ਗੱਲਾਂ ਕਰਨੀਆਂ ਤੀਆਂ ਨਾ ਸੋਨੂੰ ਕੋਈ ਨਹੀਂ।
ਬਿਲਕੁਲ। ਥੋੜ੍ਹੀ ਜਿਹੀ ਬਸ ਇਨਫੋਰਮੇਸ਼ਨ ਹੀ ਅਸੀਂ ਦੇਣੀ ਚਾਹੁੰਦੇ ਸੀ ਹੈ ਨਾ, ਵੀ ਕੈਨੇਡਾ ਦੀਆਂ ਬੜੀਆਂ ਪੋਜ਼ੀਟਿਵ ਗੱਲਾਂ, ਨੈਗੇਟਿਵ ਗੱਲਾਂ ਨੇ।
ਹੂੰ ਹੂੰ ਹੂੰ
ਨਾ ਅਸੀਂ ਪੋਜ਼ੀਟਿਵ ਦੇਖ ਰਹੇ ਹਾਂ, ਨਾ ਅਸੀਂ ਨੈਗੇਟਿਵ ਦੇਖ ਰਹੇ ਹਾਂ ਦਲੇਰ, ਅਸੀਂ ਰਿਐਲਿਟੀ ਦੇਖ ਰਹੇ ਹਾਂ, ਜੋ ਸੱਚ ਆ ਤੁਹਾਡੇ ਸਾਹਮਣੇ ਰੱਖ ਦਿੰਦੇ ਹਾਂ ਹੈ ਨਾ।
ਹੂੰ ਬਿਲਕੁਲ। ਹੂੰ ਹੂੰ
ਪਰ ਮੈਨੂੰ ਇਹ ਲੱਗਦਾ ਕਿ ਜਿੰਨੇ ਵੀ ਆਪਣੇ ਵਿਊਅਰ ਹੈਗੇ ਨੇ ਉਹ ਥੋੜ੍ਹੇ ਜਿਹੇ ਮੈਚਿਓਰ ਨੇ ਅਤੇ ਤਾਂ ਹੀ ਉਹ ਵੀਡੀਓ ਦੇ ਇੱਥੇ ਤੱਕ ਪਹੁੰਚੇ ਨੇ, ਹੈ ਨਾ।
ਮੈਚਿਓਰ ਵੀ ਹੋ ਸਕਦੇ ਆ। ਹੂੰ ਹੂੰ
ਕਿਉਂਕਿ ਜਿਹੜੇ ਬੰਦੇ ਨੂੰ ਵੀਡੀਓ ਨਹੀਂ ਪਸੰਦ ਜਾਂ ਫਿਰ ਉਹਨਾਂ ਦਾ ਪੁਆਇੰਟ ਆਫ ਵਿਊ ਉਲਟਾ ਨਾ, ਉਹ ਵੀਡੀਓ ਸਟਾਰਟ ਤੋਂ ਹੀ ਬੰਦ ਕਰ ਦਿੰਦੇ ਨੇ।
ਬਿਲਕੁਲ।
ਸਾਨੂੰ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਬੰਦੇ ਬੰਦ ਕਰ ਰਹੇ ਨੇ, ਕਿੰਨੇ ਕੁ ਬੰਦੇ ਅੱਗੇ ਤੱਕ ਦੇਖ ਰਹੇ ਨੇ, ਪਰ ਸਾਨੂੰ ਇਹ ਨਹੀਂ ਪਤਾ ਲੱਗਦਾ ਹੈਗਾ ਵੀ ਕਿਹੜੇ ਕਿਹੜੇ ਵਿਊਅਰ ਨੇ ਜਿਹੜੇ ਸਾਡੇ ਸਾਡੀ ਸਪੋਰਟ ਦੇ ਵਿੱਚ ਹੈਗੇ ਨੇ, ਇੱਥੇ ਤੱਕ ਵੀਡੀਓ 'ਤੇ ਪਹੁੰਚਦੇ ਨੇ।
ਹੂੰ
ਉਹ ਸਾਨੂੰ ਤਾਂ ਪਤਾ ਲੱਗੂ ਜੇ ਤੁਸੀਂ ਇਹਨਾਂ ਵੀਡੀਓ 'ਚ ਕੋਈ ਨਾ ਕੋਈ comment ਕਰੋਗੇ।
ਸਹੀ ਗੱਲ ਆ,
ਤੁਸੀਂ ਦਸ ਪੰਦਰਾਂ ਮਿੰਟ ਲਾ ਕੇ ਇੱਥੇ ਤੱਕ ਪਹੁੰਚ ਗਏ ਤਾਂ ਤੁਸੀਂ ਪਲੀਜ਼ comment ਦੇ ਵਿੱਚ ਆਪਦਾ ਕੋਈ ਸਲਾਹ ਮਸ਼ਵਰਾ ਜ਼ਰੂਰ ਦਿਓ।
ਬਿਲਕੁਲ।
ਜੇ ਫੇਰ ਵੀ ਤੁਸੀਂ ਬਿਜ਼ੀ ਹੋ ਤਾਂ ਇੱਕ ਘੱਟੋ ਘੱਟ ਇੱਕ ਇਮੋਜੀ ਹੀ ਪੋਸਟ ਕਰ ਦਿਓ, ਕੋਈ ਇਮੋਜੀ ਪਾ ਦਿਓ ਜਾਂ ਫਿਰ ਕੋਈ ਥੰਬਸ ਅਪ ਕੁਛ, ਕੋਈ ਰੈੱਡ ਹਾਰਟ ਕੁਛ ਵੀ ਪੋਸਟ ਕਰ ਦਿਓ। ਸਾਨੂੰ ਘੱਟੋ ਘੱਟ ਇਹ ਪਤਾ ਲੱਗ ਜਾਏ ਕਿ ਹਾਂ ਤੁਸੀਂ ਸਾਡੇ ਨਾਲ ਹੋ, ਸਾਡੀ ਸਪੋਰਟ ਕਰ ਰਹੇ ਹੋ। ਪੈਸੇ ਪੂਸੇ ਵਾਲਾ ਸਾਡਾ ਕੋਈ ਮਸਲਾ ਨਹੀਂ, ਕੋਈ ਸਾਨੂੰ ਇਹ ਤੋਂ ਕੋਈ ਡਾਲਰ ਐਕਸਟਰਾ ਨਹੀਂ ਆਉਂਦੇ ਹੈਗੇ ਕਿ ਹਾਂ ਸਾਡਾ ਗੁਜ਼ਾਰਾ ਇਹਨਾਂ ਸਿਰ ਚੱਲਦਾ। ਅਸੀਂ ਵੀ ਕੰਮ ਕਰ ਰਹੇ ਹਾਂ ਆਪਣਾ ਆਪਦੇ ਟਾਈਮ 'ਤੇ। ਕੰਮ ਤੋਂ ਬਾਅਦ ਜਦੋਂ ਸਾਨੂੰ ਟਾਈਮ ਲੱਗਦਾ ਅਸੀਂ ਇਕੱਠੇ ਹੁੰਦੇ ਹਾਂ, ਵੀਡੀਓ ਬਣਾਉਂਦੇ ਹਾਂ। ਅਤੇ ਬਸ ਇਹ ਹੈ ਕਿ ਅਸੀਂ ਸਿਰਫ ਰਿਐਲਿਟੀ ਦਿਖਾਉਣਾ ਚਾਹੁੰਦੇ ਹਾਂ, ਸ਼ੀਸ਼ਾ ਦਿਖਾਉਣਾ ਚਾਹੁੰਦੇ ਹਾਂ, ਤਾਂ ਕਿ ਇਹ ਨਾ ਹੋਵੇ ਕਿ ਜਿਵੇਂ ਕਿ ਪਹਿਲਾਂ ਭੇਡ ਚਾਲ ਚੱਲੀ ਸੀ ਵੀ ਅੱਖਾਂ ਬੰਦ ਕਰਕੇ ਹੀ ਬੜੇ ਜਵਾਕ ਕੈਨੇਡਾ ਨੂੰ ਆ ਗਏ, ਬਹੁਤ ਸਾਰੇ ਚਲੋ ਚੰਗੇ ਲਈ ਆਏ ਨੇ, ਹੈ ਨਾ, ਬਹੁਤ ਚੰਗਾ ਹੋ ਜਾਊਗਾ, ਬਟ ਬਹੁਤ ਸਾਰੇ ਉਹ ਆ ਗਏ ਜਿਨ੍ਹਾਂ ਨੇ ਆਉਣਾ ਨਹੀਂ ਸੀ ਪਰ ਉਹ ਇੱਥੇ ਆ ਗਏ, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਫਸ ਗਏ, ਸਾਨੂੰ ਕੋਈ ਸਮਝਾਉਣ ਵਾਲਾ ਹੁੰਦਾ। ਇਸ ਲਈ ਅਸੀਂ ਸਿਰਫ ਰਿਐਲਿਟੀ ਵਾਲੀਆਂ ਗੱਲਾਂ ਹੀ ਦੱਸਣਾ ਚਾਹੁੰਦੇ ਹਾਂ ਤਾਂ ਕਿ ਸਭ ਨੂੰ ਪਤਾ ਲੱਗੇ ਅਤੇ ਇਸ ਤੋਂ ਬਾਅਦ ਜੋ ਵੀ ਡਿਸੀਜ਼ਨ ਲੈਣ ਸੋਚ ਸਮਝ ਕੇ ਲੈਣ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।